ਐਵਰੀਬਾਡੀ, ਅੱਜ ਮੌਸਮ ਹੈਗਾ ਕਾਫੀ ਘੈਂਟ, ਕਿਉਂਕਿ ਰਾਤ ਦੀ ਚੱਲਦੀ ਪਈ ਹਵਾ ਵਧੀਆ ਵਧੀਆ ਟੋਪ ਬ੍ਰਾਂਡ ਦੀ, ਤੇ ਉਹਦੇ ਨਾਲ ਮੇਰੀ ਗਈ ਨੀਂਦ ਅੱਜ ਖੁੱਲ੍ਹ। ਤੇ ਹੁਣ ਆਪਣਾ ਕਾਹਵਾ ਕੂਵਾ ਪੀ ਕੇ ਤੇ ਰਸੋਈ 'ਚ ਮੈਂ ਖਲੋਤਾ ਤੇ ਲਗਭਗ ਥੋੜ੍ਹੀ ਰੋਟੀ ਵੇਖਣ ਲੱਗਾ ਮੰਮੀ ਨੇ ਕੀ ਬਣਾਇਆ ਰਾਤ ਲਈ। ਮਕਰੋਨੀ ਬਣਾਈ ਹੋਈ ਆ ਤੇ ਇੱਕ ਅੱਧਾ ਪ੍ਰਸ਼ਾਦਾ ਇਹਨਾਂ ਲੈਣਾ। ਤੇ ਮੰਮੀ ਵਿਚਾਰੀ ਆਪਣਾ ਮੂੰਹ ਦੀ ਸਿਰ ਸਿਰ, ਤੇ ਸੂਰਜ ਚੜ੍ਹ ਗਿਆ ਪਰ ਹਵਾ ਠੰਡੀ ਠੰਡੀ ਚੱਲਣ ਦੀ ਆ। ਕੋਠੇ ਜਾ ਕੇ ਘੜੀ 2 ਮਿੰਟ ਜਿਹੜੀ ਕੀ ਹਵਾ ਲੈਣੇ। ਉਸ ਤੋਂ ਬਾਅਦ ਡੈਡੀ ਨੇ ਆਣਾ ਆਪਣਾ, ਡੈਡੀ ਨੇ ਬਣਾਉਣਾ ਸੌਦਾ ਸਾਦਾ ਕੁਲਫੀਆਂ ਦਾ। ਤੇ ਅੱਜ ਡੈਡੀ ਲੇਟ ਹੋ ਗਿਆ ਕਿਉਂਕਿ ਹਲੇ ਤੱਕ ਡੈਡੀ ਆਇਆ ਨਹੀਂ ਆ। ਹੁੰਦੇ ਸੀ ਸੋਹਣੇ ਸੋਹਣੇ ਕੱਪ ਸਟੀਲ ਦੇ ਫੁੱਲਾਂ ਵਾਲੇ, ਤੇ ਅੱਜ ਮੈਂ ਇਹ 'ਚ ਚਾਹ ਪਾ ਕੇ ਪੀਤੀ ਕਿਉਂਕਿ ਚਾਹ ਇਹ 'ਚ ਬੜੀ ਘੈਂਟ ਲੱਗਣ ਦੀ। ਸੋਹਣਾ ਨਾ ਫੁੱਲ, ਦੱਸੋ ਕਿਵੇਂ ਦਾ ਹੈਗਾ। ਮੈਂ ਚੱਲਾ ਹਾਂ ਹੁਣ ਕੁੱਕੜੂ ਖੋਲ੍ਹਣ। ਉਹ ਵਿਚਾਰੇ ਕੋਠੇ ਡੱਕੇ ਹੋਏ ਆ ਸਭ, ਰੋਟੀ ਰਾਟੀ ਤਿਆਰ ਹੈ ਇਹਨਾਂ ਦੀ। ਤੇ ਸਾਈਕਲ ਲਾਇਆ ਤਾਂ ਕਿ ਬਿੱਲੀ ਬੁੱਲੀ ਨਾ ਇਹਨਾਂ ਨੂੰ ਫੜੇ। ਇਹਨਾਂ ਨੂੰ ਪਤਾ ਲੱਗ ਗਿਆ ਨਾ ਹੁਣ ਆ ਗਏ, ਇਹਨਾਂ ਨੇ ਹੁਣ ਉਥਲ ਪੁਥਲ ਕਰਨੀ ਚਾਲੂ ਕਰ ਦੇਣੀ ਆ। ਤੇ ਸਾਈਕਲ ਲਾਈਏ ਪਹਿਲਾਂ ਸਾਈਡ ਤੇ, ਉਹਨਾਂ ਨੂੰ ਪਤਾ ਲੱਗ ਗਿਆ ਆ ਗਿਆ। ਤੇ ਚਲੋ ਜੀ, ਚਾਲੂ ਹੋ ਗਿਆ ਚਿਕ ਚਿਘਿਆੜਾ ਇਹਨਾਂ ਦਾ। ਇਹ ਆਪਣੀ ਲੱਛੋ ਤੇ ਇਹ ਆਪਣੀ ਬਲੈਕ ਮੁਰਗੀ। ਚਲੋ ਇਹ ਪੈ ਗਏ ਮਿੰਟੋ ਮਿੰਟ। ਬਾਈ ਨੇ ਕਿਹਾ ਥੋੜ੍ਹਾ ਜਿਹਾ ਚਾਰਜਰ ਲਿਆਉਣਾ ਉਹਨਾਂ ਦੇ ਮਾਈਕ ਦਾ, ਤੇ ਹੁਣ ਮੈਂ ਨਿਕਲਣ ਲੱਗਾ ਚਾਰਜਰ, ਕਿਉਂਕਿ ਮੇਬੀ 10 ਕੁ 10:30 ਵਜੇ ਆਪਣੀ ਮਾਰਕੀਟ ਜੌਨਸਨ ਜਿਹੜੀ ਹੈਗੀ ਉੱਧਰ ਖੁੱਲ੍ਹ ਜਾਂਦੀ ਹੈ। ਤੇ ਹੁਣ ਆਪਣੀ ਮਾਰਕੀਟ ਵੀ ਖੁੱਲ੍ਹ ਗਈ ਕਿਉਂਕਿ 11:30 ਲਗਭਗ ਹੋ ਗਿਆ। ਤੇ ਚਾਰਜਰ ਉੱਧਰੋਂ ਲੈਣ ਤੋਂ ਪਹਿਲਾਂ ਕੈਫੇ ਜਾਣਾ ਵਾ, ਤੇ ਕੈਫੇ ਨਾਲ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ ਕਰਨ ਵਾਲਾ, ਤੇ ਉਹ ਪੁੱਛਦੇ ਆ ਤੇ ਕੰਮ ਆਪਣਾ ਨਿਬੇੜ ਕੇ ਤੇ ਉੱਧਰੋਂ ਹੁੰਦੇ ਆ ਮਾਰਕੀਟ 'ਚ ਰਵਾਨਾ। ਨਾ ਵਾਹਵਾ ਚਿਰ ਬਾਅਦ ਮੈਂ ਆਇਆ ਵਾਂ ਕੈਫੇ, ਕਿਉਂਕਿ ਲਗਭਗ ਹਫ਼ਤਾ ਮੈਂ ਕੈਫੇ ਆਇਆ ਨਹੀਂ, ਕਿਉਂਕਿ ਘਰ ਮੈਂ ਰਹਿਣਾ ਸੁੱਤਾ। ਤੇ ਅੱਜ ਵੀਰ ਭਰਾਵਾਂ ਨੂੰ ਮਿਲਣ ਲਈ ਆਇਆ ਵਾਂ। ਵੀਰ ਭਰਾ ਮੇਰੇ ਪੂਰੇ ਚਿੱਲ ਮੌਜ ਮਸਤੀ 'ਚ ਹੈਗੇ ਆ। ਤੇ ਇਸ ਟਾਈਮ ਮੈਂ ਕਹਿੰਦਾ ਪੂਰੀ ਵਾਹ ਵਾਹ ਕਰਾਈ ਦੀ ਆ। ਕਹਿੰਦੇ ਆ ਵੇਖ ਲਾ, ਜਦੋਂ ਪਰਨਾ ਫਿਰ ਵੱਖਰਾ ਬੰਨ੍ਹ ਕੇ ਆਇਆ, ਮੈਚ ਨਹੀਂ ਕੀਤਾ ਇਹਨੇ ਮੁੰਡੇ ਨੇ, ਪਰਨਾ ਨਹੀਂ ਮੈਚ ਕੀਤਾ, ਨਹੀਂ ਤੇ ਆਲਵੇਜ਼ ਇਹਦੀ ਮੈਚਿੰਗ ਪੂਰੀ ਪੂਰੀ ਹੁੰਦੀ ਆ। ਉਦੋਂ ਭਾਈ ਲੱਗੇ ਚਾਹ ਪੀਣ ਲੱਗੇ ਤੇ ਤੁਸੀਂ ਭੁਜੀਆ ਖਾਈ ਜਾਓ ਕੱਲੇ ਕੱਲੇ।
ਉਹ ਮੇਰਾ ਭਰਾ।
ਕੱਲੇ ਕੱਲੇ ਖਾਂਦੇ ਆ, ਪੁੱਛਿਆ ਨਹੀਂ ਇਹਨਾਂ ਨੇ। ਤੇ ਹੁਣ ਚਾਹ ਕੱਲੇ ਇਕੱਠੇ ਪੀਣੀ, ਜਸਟ ਡਰਿੰਕ। ਗਿਆ ਸੀ ਆਹ ਲੈਣ ਛੋਟਾ, ਪਰ ਇਹ ਹੈਗਾ ਜੀ ਥੋੜ੍ਹਾ ਲੋ ਕੁਆਲਿਟੀ ਦਾ, ਤੇ ਉਹਨਾਂ ਨੇ ਦਿੱਤਾ ਵਾ ਥੋੜ੍ਹਾ ਹਾਈ ਕੁਆਲਿਟੀ ਦਾ ਚਾਰਜਰ। ਇਹਦਾ ਸਾਈਜ਼ ਵੀ ਕਾਫੀ ਵੱਡਾ, ਪਰ ਹੈ ਕਿ ਥੋੜ੍ਹਾ ਜਿਹਾ ਮਹਿੰਗਾ ਹੈ। ਡੈਡੀ ਦੇ ਮਾਈਕ ਨੂੰ ਹੈਗਾ ਚਾਰਜ ਲਾਉਣਾ ਪੈਂਦਾ ਸੀ। ਤੇ ਹੁਣ ਚਲੋ ਇਹ ਲੈ ਤੇ ਆਉਂਦਾ ਮਹਿੰਗਾ ਥੋੜ੍ਹਾ, ਕੋਈ ਨਹੀਂ, ਡੈਡੀ ਨੂੰ ਦੇ ਦਾਂਗੇ। ਉਸ ਤੋਂ ਬਾਅਦ ਮੇਰਾ ਟਾਈਮ ਹੁਣ ਕਲਾਸ ਜਾਣ ਦਾ ਹੋ ਗਿਆ, ਯਾਨੀ ਜਿਮ ਜਾਣ ਦਾ ਵੀ ਟਾਈਮ ਹੋ ਗਿਆ। ਤੇ ਹੁਣ ਮੈਂ ਆਪਣਾ ਖਾਣਾ ਵਾ ਸਭ ਤੋਂ ਪਹਿਲਾਂ ਆਮਲੇ ਦਾ ਮੁਰੱਬਾ। ਤੇ ਇਹਨੂੰ ਅੱਜ ਚੱਲ ਹੋ ਗਈ ਜਲਦੀ ਛੁੱਟੀ, ਕਿਉਂਕਿ ਇਹਨਾਂ ਦੇ ਚੱਲਦੇ ਪਏ ਟੈਸਟ। ਹੁਣ ਲਗਭਗ 11, 11:30 ਇਹਨਾਂ ਦੀ ਛੁੱਟੀ ਹੋ ਜਾਇਆ ਕਰਨੀ ਹੁਣ, ਤੇ ਇਹਨਾਂ ਨੂੰ ਟਾਈਮ ਸਿਰ ਹੀ ਲਾਇਆ ਕਰਨਾ ਹੁਣ। ਨਹੀਂ ਕਰ ਲਾ ਜੋ ਤੂੰ ਕਰਨ ਨਹੀਂ ਹੁੰਨਾ। ਹੁਣ ਹੱਸਦੀ ਕਿਉਂ ਪਈ ਆ? ਆ ਵੇਖ ਲਓ ਮਿੱਤਰੋ, ਆਹ ਹਾਲ ਜੇ ਇਹਨਾਂ ਦੇ। ਉਹ ਪੜ੍ਹਨ ਦੀ ਆ ਤੇ ਉਹਨੂੰ ਨਜਾਇਜ਼ ਹੀ ਤੰਗ ਕਰਦੀ ਆ, ਤੇ ਉਂਝ ਹੱਸਦੀ ਵੀ ਦੰਦ ਕੱਢ ਕੇ। ਕੋਈ ਨਹੀਂ ਘੁੱਗੀ, ਤੂੰ ਮੇਰਾ ਪੁੱਤ ਪੜ੍ਹ, ਤੂੰ ਨੰਬਰ 1 ਤੇ ਆਉਣਾ ਨਾ।
ਇਹ ਹਮੇਸ਼ਾ 2 ਨੰਬਰ ਤੇ ਹੁੰਦੀ ਹੈ, ਯਾਨੀ ਕਿ ਦੂਜੇ ਨੰਬਰ ਤੇ। ਤੇ ਉਹ ਜਿਹੜੀ ਪਹਿਲੇ ਨੰਬਰ ਤੇ ਹੁੰਦੀ, ਕਿਉਂਕਿ ਉਹ ਪੜ੍ਹਦੀ ਆ। ਇਹਨੂੰ ਬਸ ਟੀਵੀ ਦਿਖਾ ਲਓ ਜਾਂ ਫੋਨ ਦਿਖਾ ਲਓ, ਬਸ ਇਹ ਕੰਮ ਆਉਂਦੇ, ਹੋਰ ਕੋਈ ਕੰਮ ਨਹੀਂ ਆਉਂਦਾ। ਪੰਜਾਬੀ ਵਿੱਚ ਇਹਨੂੰ ਇਹ ਵੀ ਨਹੀਂ ਪਤਾ ਕਿ 1 2 3 ਨੂੰ ਕੀ ਕਹਿੰਦੇ ਆ। ਬਾਕੀ ਜਿਹੜੀਆਂ ਮਰਜ਼ੀ ਲਟਰ ਮਟਰ Video ਕੋਈ ਜਿਹੜੀ ਸਰਚ ਕਰਾ ਲਓ YouTube ਤੇ ਵਗੈਰਾ, ਬੱਚਿਆਂ ਦੇ ਕਾਰਟੂਨ ਸਰਚ ਕਰਾ ਲਓ, A ਤੋਂ Z ਇਹਨੂੰ ਆਉਂਦੇ ਆ, ਕਿਹੜੇ ਕਾਰਟੂਨ ਕੱਢਣੇ ਤੇ ਕਿਹੜੇ ਮੈਂ ਵੇਖਣੇ ਆ। LCD ਤੇ YouTube ਚਲਾ ਲਓ, ਜਿਸ ਤਰ੍ਹਾਂ ਮਰਜ਼ੀ, ਜੋ ਮਰਜ਼ੀ ਨੂੰ ਕਹਿ, ਸਭ ਕੁਝ ਆਉਂਦਾ ਵਾ, ਲੇਕਿਨ ਜਦੋਂ ਲਿਖਣ ਲਈ ਕਹੀਏ ਨਾ ਕਾਪੀ ਤੇ, ਉਦੋਂ ਇਹਨੂੰ ਬਿਮਾਰੀ ਪੈ ਜਾਂਦੀ ਹੈ। ਰਾਜਮਾ ਬਣੇ ਦੇ ਸੀ ਤੇ ਹੁਣ ਰਾਜਮਾ ਰੂਜਮਾ ਤੇ ਨਾਲ ਦੋ ਰੋਟੀ ਪ੍ਰਸ਼ਾਦੇ ਲੈ ਲਏ ਤੇ ਹੁਣ ਇਹਨੂੰ ਛਕ ਕੇ ਤੇ ਆਪਣੀ ਹੈਗੀ ਆ ਡਿਊਟੀ ਦੀ ਤਿਆਰੀ। ਡਿਊਟੀ ਲਗਭਗ ਤੇ ਸਟਾਰਟ ਕਰ ਦਿਓ, ਕਿਉਂਕਿ ਮੇਰੇ ਇੱਕ ਗਿਗ ਵੈਸੇ ਮਿਸ ਹੋ ਗਈ ਹੋਈ। ਮਿੱਤਰੋ, ਹੋ ਗਿਆ ਲਗਭਗ ਟਾਈਮ ਵੀ ਲੇਟ, ਗਿਗ ਵੀ ਮੇਰੀ ਓਵਰ ਹੈ ਤੇ ਘੜੀ ਲਈ ਤੁਹਾਡੇ ਵੀਰ ਨੇ ਘੈਂਟ ਜਿਹੀ ਟੱਚ ਆਪਣੇ ਗੁੱਟ ਤੇ ਬੰਨ੍ਹ ਤੇ ਹੁਣ ਆਪਾਂ ਨਿਕਲਦੇ ਡਿਊਟੀ ਤੇ। ਬੈਗ ਬੂਗ ਆਪਣਾ ਪੂਰਾ ਟੋਟਲੀ ਰੈਡੀ ਆ। ਤੇ ਆਪਣੀ ਯਾਰ ਜੱਜ ਜੀ ਲੈਟਸ ਬਾਈਸੈਪ ਜਦੋਂ ਲਾਈਦੇ ਨਾ, ਸ਼ਰਟ ਫਿੱਟ ਹੋ ਜਾਂਦੀ ਪੂਰੀ, ਗੱਲ ਹੈ ਕਿ ਬੜੀ ਸੋਹਣੀ ਲੱਗਦੀ ਚੀਜ਼। ਫਸਟ ਆਰਡਰ ਦੇਣ ਆਏ ਜੇ ਤੇ ਫਸਟ ਆਰਡਰ ਦੇਣ ਤੇ ਕਸਟਮਰ ਨੇ ਟਿਪ ਦਿੱਤੀ ਹੈ, ਕਸਟਮਰ ਦਾ ਬਹੁਤ ਬਹੁਤ thank you. ਤੇ ਨਿਕਲਦੇ ਹਾਂ ਹੁਣ ਆਪਾਂ ਸੈਕਿੰਡ ਆਰਡਰ ਡਿਲੀਵਰ ਕਰਨ ਤੇ।
ਤੇ ਕਾਫੀ ਤਗੜਾ ਪੰਗਾ ਪੈ ਗਿਆ। ਇੱਕ ਨਾ ਆਰਡਰ ਗਿਆ ਹਾਂ ਦੇਣ ਤੇ ਮੁੰਡੇ ਨੇ ਕੀਤਾ ਸੀ ਬਾਹਰ ਆਰਡਰ ਤੇ ਉਹਦੇ ਨਾਲ ਜਿਹੜਾ ਹੈਗਾ ਨੰਬਰ ਉਹਨੇ ਆਪਣਾ ਪਾਤਾ ਸੀ ਤੇ ਇਸ ਕਰਕੇ ਨੰਬਰ ਉਹਦੀ ਕੋਲ ਜਿਹੜੀ ਹੈਗੀ ਲੱਗੀ ਨਹੀਂ। ਤੇ ਉਹਨੇ ਕੋਲ ਜਦੋਂ ਲਾਈ ਤੇ ਆਪਣਾ ਅਨਸਰਵਰ ਜੋ ਵੀ ਹੈਗਾ ਇਸ਼ੂ ਬੋਲਿਆ ਤੇ ਫਿਰ ਉਹਦਾ ਆਰਡਰ ਵੀ ਕੈਂਸਲੇਸ਼ਨ ਹੋਣ ਤੇ ਪਾਇਆ। ਉੱਧਰੋਂ ਬੜਾ ਮਤਲਬ ਪ੍ਰੋਸੈਸਿੰਗ, ਕਸਟਮਰ ਕਾਲਿੰਗ ਦਾ ਪ੍ਰੋਸੈਸਿੰਗ, ਉਹ ਤੋਂ ਬਾਅਦ ਵੇਟਿੰਗ ਪੀਰੀਅਡ, ਇੰਨਾ ਜ਼ਿਆਦਾ ਟਾਈਮ ਖੱਜਲ ਖਰਾਬ ਹੋਇਆ ਨਾ ਲਗਭਗ ਮੈਨੂੰ ਸਾਰਾ। ਉਸ ਤੋਂ ਬਾਅਦ ਗਲੀ ਜਿਹੜੀ ਲੋਕੇਸ਼ਨ ਹੈ ਕਿਲੋ 1.5 ਕਿਲੋਮੀਟਰ ਦੂਰ ਹੀ, ਤੇ ਉਹਦਾ ਵੀ ਲਗਭਗ ਮੈਨੂੰ ਖੱਜਲ ਖਰਾਬ ਹੋ ਗਏ ਲੱਭਣ 'ਚ, ਲਗਭਗ ਮੇਰਾ 1 ਘੰਟਾ ਵੇਸਟ ਹੋ ਗਿਆ। ਤੇ ਬਾਕੀ ਮੈਂ ਇਹੀ ਇੱਕ ਕਹਿਣਾ ਚਾਹੂੰਗਾ ਕਿ ਜੇ ਵੀਰ ਭਰਾ ਕੋਈ ਬਾਹਰੋਂ ਆਰਡਰ ਕਰਦਾ ਨਾ ਕਿਸੇ ਲਈ, ਤੇ ਪਲੀਜ਼ ਨੰਬਰ ਆਪਣੇ ਘਰਦਿਆਂ ਦਾ ਹੀ ਪਾਇਆ ਕਰੋ, ਆਪਣਾ ਨੰਬਰ ਨਾ ਪਾਇਆ ਕਰੋ, ਕਿਉਂਕਿ ਚੈਟ ਵਿੱਚ ਵੀ ਜਿਹੜਾ ਨੰਬਰ ਤੇ ਤੁਹਾਡਾ ਆਉਂਦਾ ਵਾ, ਉਹ ਜ਼ੋਮੈਟੋ ਕੰਪਨੀ ਵੱਲੋਂ ਹੀ ਮਤਲਬ ਆਉਂਦਾ ਵਾ, ਪਰਸਨਲ ਨੰਬਰ ਸ਼ੇਅਰ ਨਹੀਂ ਹੁੰਦਾ, ਨਾ ਤੇ ਸਾਡਾ ਹੋ ਸਕਦਾ, ਨਾ ਹੀ ਤੁਹਾਡਾ ਹੋ ਸਕਦਾ। ਇਸ ਲਈ ਜੇ ਤੁਸੀਂ ਆਰਡਰ ਕਰਦੇ ਹੋ ਤੇ ਘਰਦਿਆਂ ਦਾ ਨੰਬਰ ਪਾਓ, ਜੇ ਨਹੀਂ ਪਾ ਸਕਦੇ ਤੇ ਪਲੀਜ਼ ਘਰਦਿਆਂ ਦੇ ਕੋਲੋਂ ਹੀ ਆਰਡਰ ਕਰਾ ਲਓ। ਤੇ ਇਸ ਤਰ੍ਹਾਂ ਰਾਈਡਰ ਨੂੰ ਵੀ ਬਹੁਤ ਮੁਸ਼ਕਲ ਹੁੰਦੀ ਹੈ ਜਿਹੜਾ ਕਿ ਆਪਣਾ ਆਰਡਰ ਡਿਲੀਵਰ ਕਰਨ ਵਿੱਚ, ਕਿਉਂਕਿ ਕਸਟਮਰ ਦਾ ਵੀ ਆਲਰੇਡੀ ਆਰਡਰ ਠੰਡਾ ਹੋ ਚੁੱਕਾ ਹੁੰਦਾ ਵਾ। ਤੇ ਹੁਣ ਉਸ ਤੋਂ ਬਗੈਰ ਘੰਟਾ ਵੇਸਟ ਹੋਣ ਤੋਂ ਬਾਅਦ ਤੇ ਮੇਰੇ ਤਿੰਨ ਚਾਰ ਆਰਡਰ ਲੱਗੇ ਆ ਤੇ ਉਸ ਤੋਂ ਬਾਅਦ ਹੁਣ ਸਾਰਾ ਇਨਸੈਂਟਿਵ ਵੀ ਟੋਟਲ ਮਿਸ ਆ, ਟਾਰਗੇਟ ਵੀ ਕੋਈ ਪੂਰਾ ਨਹੀਂ ਹੋਇਆ। ਤੇ ਵੀਰ ਤੁਹਾਡੇ ਨੇ ਨਾਲ ਕਰਤੀ ਆ ਰੈਪਿਡੋ ਹੁਣ, ਤੇ ਰੈਪਿਡੋ ਦਾ ਥੋੜ੍ਹਾ ਬਹੁਤਾ ਆਰਡਰ ਲਾਏ ਆ ਤੇ ਹੈ ਕਿ ਰੈਪਿਡੋ ਕਰਕੇ ਬਚਾਅ ਹੋ ਗਿਆ ਥੋੜ੍ਹਾ ਬਹੁਤਾ ਹੁਣ ਇਨਕਮ ਦਾ। ਤੇ ਇਸ ਟਾਈਮ ਹੁਣ ਜਿਹੜਾ ਮੈਂ ਆਪਣੇ ਖੜਾ ਏਅਰਪੋਰਟ ਰੋਡ ਮੇਰੇ ਸਾਹਮਣੇ, ਤੇ ਇੱਧਰਲੀ ਸਾਈਡ ਮੇਰਾ ਰਾਮ ਬਾਗ ਜਾਣ ਦਾ ਆਰਡਰ ਮੈਨੂੰ ਪੈ ਗਿਆ। ਮੈਂ ਪਹਿਲਾਂ ਆਇਆ ਸੀ ਮੀਰਾਕੋਟ ਰੋਡ ਤੇ ਆਰਡਰ ਦੇਣ ਤੇ ਵਾਪਸ ਜਾ ਰਿਹਾ ਰਣਜੀਤ ਐਵਨਿਊ ਤੇ ਉੱਧਰੋਂ ਹੀ ਮੈਨੂੰ ਆਰਡਰ ਪੈ ਗਿਆ ਇੱਧਰ ਸਬਵੇ ਦਾ ਏਅਰਪੋਰਟ ਰੋਡ ਵਾਲੀ ਸਾਈਡ ਤੇ।
ਇੱਧਰੋਂ ਆਰਡਰ ਮੈਂ ਕਰਨ ਲੱਗਾ ਹੁਣ ਪਿਕ ਤੇ ਇੱਧਰੋਂ ਜਿਹੜਾ ਆਪਾਂ ਡਿਲੀਵਰਡ ਕਰਨਾ ਉਹ ਰਾਮਬਾਗ ਵਾਲੀ ਸਾਈਡ ਤੇ ਕਰਨਾ। ਸੋ ਵਧੀਆ ਜਾਂਦੇ ਜਾਂਦੇ ਆਰਡਰ ਲੱਗ ਪਿਆ, ਖਾਲੀ ਹੱਥ ਨਹੀਂ ਭੇਜਿਆ ਜ਼ੋਮੈਟੋ ਨੇ, ਪਰ ਇਹ ਹੈ ਕਿ ਆਰਡਰ ਲਵਾਤਾ ਇੱਕ ਅੱਧਾ। ਪਰ ਉਹ ਜਿਹੜਾ ਸਿਸਟਮ ਸੀ ਨਾ, ਜਿਹੜਾ ਮੁੰਡੇ ਨੇ ਆਰਡਰ ਕੀਤਾ ਬਾਬੇ, ਉਹ ਸੀਨ ਬਹੁਤ ਜ਼ਿਆਦਾ ਗਲਤ ਲੱਗਾ ਯਾਰ। ਇੱਕ ਤੇ ਉਹਨੇ ਫੋਨ ਲੱਗੇ ਨਾ, ਜਦੋਂ ਫੋਨ ਕੰਪਨੀ ਨੂੰ ਲਾਇਆ ਆਪਾਂ, ਮਤਲਬ ਉਹਦੀ ਕੰਪਨੀ ਨੂੰ ਹੁੰਦਾ ਨਾ ਕਿ ਆਪਾਂ ਕਸਟਮਰ ਨੋਟ ਰੀਚੇਬਲ ਆ ਆਨਸਰਿੰਗ, 15 ਮਿੰਟ ਉਹ ਲੈ ਲੈਂਦਾ ਵਾ। ਤੇ ਉਸ ਤੋਂ ਬਾਅਦ ਕਸਟਮਰ ਰੋਂਗ ਲੋਕੇਸ਼ਨ ਜਦੋਂ ਪੈਂਦੀ ਆ, 10 ਮਿੰਟ ਉਹ, ਟੋਟਲ 25 ਮਿੰਟ ਹੋ ਗਏ। 25 ਮਿੰਟ ਤੋਂ ਬਾਅਦ ਕੋਲ ਜਿਹੜੀ ਹੈਗੀ ਆ, ਉਹਨੂੰ ਕੰਪਨੀ ਵਾਲੇ ਕੋਲ ਲਾਉਂਦੇ ਆ, 5-7 ਮਿੰਟ ਉਹਨਾਂ 'ਚ ਚੱਲ ਗਏ, 30 ਮਿੰਟ। ਉਸ ਤੋਂ ਬਾਅਦ ਆਰਡਰ ਕੈਂਸਲੇਸ਼ਨ ਹੋਣ 'ਚ 10-15 ਮਿੰਟ ਵੱਖਰੇ, ਯਾਨੀ 40, 45, 50 ਮਿੰਟ ਦਾ ਪ੍ਰੋਸੈਸ ਕਹਿ ਲਈਏ ਹੋ ਹੀ ਗਿਆ। 45-50 ਮਿੰਟ ਦਾ ਪ੍ਰੋਸੈਸ ਹੈ ਹੋ ਗਿਆ। ਉਸ ਤੋਂ ਬਾਅਦ ਜਦੋਂ ਕਸਟਮਰ ਨੂੰ ਕੋਲ ਲੱਗੀ ਤੇ ਲੋਕੇਸ਼ਨ ਬੜੀ ਗਲਤ ਪਾ ਤੀ ਉਹਨੇ। ਲੋਕੇਸ਼ਨ ਜ਼ਿਆਦਾ ਹੈਗੀ ਬੜੀ ਘੁੰਮ ਫਿਰਾ ਕੇ ਬੈਕ ਸਾਈਡ ਤੋਂ ਮਤਲਬ ਜਾਣਾ ਸੀ। ਇੱਕ ਨਾ ਸਾਡੇ ਇੰਡੀਆ ਦੇ ਗੂਗਲ ਮੈਪ ਦਾ ਇਹ ਸਿਸਟਮ ਹੈ ਕਿ ਜੇ ਕੋਈ ਕਸਟਮਰ ਆਰਡਰ ਕਰਦਾ ਵਾ ਨਾ, ਉਹਦੀ ਬੈਕ ਸਾਈਡ ਦੀ ਲੋਕੇਸ਼ਨ ਚੱਕ ਲੈਂਦੀ ਆ। ਪਰ ਮੈਂ ਇਹ ਇੱਕ ਕਹਿਣਾ ਚਾਹੂੰਗਾ ਕਿ ਜੇ ਮੇਰੀ Video ਪਹੁੰਚੇ ਗੂਗਲ ਮੈਪ ਵਾਲਿਆਂ ਤੱਕ, ਤਾਂ ਮੈਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹੂੰਗਾ ਕਿ ਆਪਣੀ ਜਿਹੜੀ ਲੋਕੇਸ਼ਨ ਹੈ ਨਾ, ਪਲੀਜ਼ ਸੈਟਅਪ ਕਰਿਆ ਕਰੋ ਤਾਂ ਕਿ ਫਰੰਟ ਸਾਈਡ ਤੋਂ ਆਪਣੀ ਲੋਕੇਸ਼ਨ ਆਇਆ ਕਰੇ। ਕਸਟਮਰ ਨੂੰ ਵੀ ਆਹ ਰਿਕੁਐਸਟ ਆ ਕਿ ਜੇ ਤੁਸੀਂ ਆਰਡਰ ਕਰਦੇ ਜੇ ਨਾ, ਆਪਣਾ ਬਾਹਰ ਆ ਕੇ ਜਾਂ ਕੋਈ ਹੋਟਲ ਤੋਂ ਬਾਹਰ ਆ ਕੇ ਮੇਨ ਰੋਡ ਵਾਲੀ ਸਾਈਡ ਤੇ ਕਰ ਲਿਆ ਕਰੋ, ਪਿੱਛੇ ਬਹਿ ਕੇ ਨਾ, ਰੂਮ 'ਚ ਬਹਿ ਕੇ ਨਾ ਕਰਿਆ ਕਰੋ, ਕਿਉਂਕਿ ਆਲਰੇਡੀ ਉਹ ਜਿਹੜੀ ਲੋਕੇਸ਼ਨ ਹੈਗੀ ਨਾ ਤੁਹਾਡੀ ਬੈਕ ਸਾਈਡ ਦੀ ਚੱਕ ਲੈਂਦਾ। ਫਿਰ ਇਸ ਤਰ੍ਹਾਂ ਰਾਈਡਰ ਨੂੰ ਵੀ ਬਹੁਤ ਔਖ ਹੁੰਦੀ ਪਹੁੰਚਣ ਲੱਗੇ, ਟਾਈਮ ਬਹੁਤ ਵੇਸਟ ਹੁੰਦਾ ਤੇ ਆਰਡਰ ਵੀ ਠੰਡਾ ਹੋ ਚੁੱਕਾ ਹੁੰਦਾ ਵਾ। ਸੋ ਇੱਕ ਗੱਲ ਆਹ ਮੈਂ ਕਹਿਣਾ ਚਾਹੁੰਦਾ ਕਿ ਜੇ ਆਰਡਰ ਕਰਦੇ ਹੋ, ਪਲੀਜ਼ ਬਾਹਰ ਆ ਕੇ ਆਪਣਾ ਕਰਿਆ ਕਰੋ, ਤਾਂ ਕਿ ਅਸੀਂ ਵੀ ਵਗੈਰਾ ਲੇਟ ਨਾ ਹੋਈਏ ਤੇ ਤੁਹਾਡਾ ਆਰਡਰ ਵੀ ਟਾਈਮ ਸਿਰ ਪਹੁੰਚ ਸਕੀਏ। ਇੱਕ ਗੂਗਲ ਮੈਪ ਵਾਲਿਆਂ ਨੂੰ ਵੀ ਰਿਕੁਐਸਟ ਹੈ ਕਿ ਪਲੀਜ਼ ਲੋਕੇਸ਼ਨਾਂ ਜਿਹੜੀਆਂ ਹੈਗੀਆਂ ਵਾ, ਬੰਦ ਗਲੀਆਂ ਕਿਸੇ ਵੇਲੇ ਸ਼ੋਅ ਹੋ ਪੈਂਦੀਆਂ ਵਾ, ਕਿਸੇ ਵੇਲੇ ਸਹੀ ਗਲੀਆਂ ਸ਼ੋਅ ਹੁੰਦੀਆਂ, ਕਿਸੇ ਵੇਲੇ ਉਹ ਗਲੀ ਦੀ ਲੋਕੇਸ਼ਨ ਬੰਦ ਸ਼ੋਅ ਹੋ ਜਾਂਦੀਆਂ ਵਾ, ਯਾਨੀ ਅੱਗੇ ਜਾਈਏ ਤੇ ਗਲੀ ਬੰਦ ਹੁੰਦੀ ਜਾਂ ਪਲਾਟ ਹੁੰਦਾ ਜਾਂ ਕੰਧ ਹੋਈ ਹੁੰਦੀ, ਤੇ ਉੱਥੋਂ ਬਗੈਰ ਬੰਦਾ ਕਿੱਥੇ ਚੱਲ ਜਾਊਗਾ ਗਾਂਹ ਜਾ ਕੇ। ਸੋ ਇਹ ਵੀ ਚੀਜ਼ ਬੜੀ ਵੱਡੀ ਇੱਕ ਵੇਖਣ ਵਾਲੀ ਹੈ ਕਿ ਆਪਣੀ ਜਿਹੜੀ ਲੋਕੇਸ਼ਨ ਹੁੰਦੀ ਆ ਪ੍ਰੋਪਰਲੀ ਸਹੀ ਹੋਵੇ, ਤਾਂ ਕਿ ਆਰਡਰ ਟਾਈਮ ਸਿਰ ਪਹੁੰਚਾਇਆ ਜਾ ਸਕੇ। ਹੁਣ ਆਰਡਰ ਲਗਭਗ ਮੇਰਾ ਰੈਡੀ ਹੋ ਗਿਆ ਵਾ ਤੇ ਇਹਨੂੰ ਮੈਂ ਕਰਦਾ ਵਾਂ ਪਿਕ ਤੇ ਮਿੰਟੋ ਮਿੰਟ ਨਿਕਲਦੇ ਆ। ਇੱਧਰ ਠੰਡੀ ਹਵਾ ਲੱਗਣ ਦੀ, ਇਸ ਟਾਈਮ ਠੰਡ ਲੱਗਣ ਦੀ ਤੁਹਾਡੇ ਵੀਰ ਨੂੰ ਪੂਰੀ ਪੂਰੀ। ਜੈਕਟ ਨਾਲ ਲਿਆਉਂਦੀ ਨਹੀਂ ਆ, ਕਿਉਂਕਿ ਉੱਧਰਲੀ ਸਾਈਡ ਤੇ ਹੈਗੀ ਸੀ ਆਪਣੀ ਗਰਮੀ, ਇੱਧਰਲੀ ਸਾਈਡ ਥੋੜਾ ਖੁੱਲੇ ਡੁੱਲੇ ਇਲਾਕੇ ਪੈ ਜਾਂਦੇ ਨਾ, ਤਾਂ ਥੋੜਾ ਏਰੀਆ ਠੰਡਾ ਵਾ।
ਨਜ਼ਾਰਾ ਚੈੱਕ ਕਰੋ, ਕਿੱਡਾ ਸੋਹਣਾ ਇਹ ਨਜ਼ਾਰਾ ਹੈਗਾ ਵਾ ਏਅਰਪੋਰਟ ਵਾਲੀ ਸਾਈਡ ਦਾ। ਸਾਡੇ ਨੂੰ ਗਈ ਇੱਥੋਂ ਦੀ ਰਾਈਡ ਪੈ ਤੇ ਹੁਣ ਮੈਂ ਕਸਟਮਰ ਨੂੰ ਇੱਥੇ ਛੱਡਣ ਤੇ ਕਸਟਮਰ ਨਾਲ ਗੱਲ ਵੀ ਹੋ ਗਈ ਤੇ ਉਹ ਕਹਿੰਦਾ ਕਿ ਮੈਨੂੰ ਵਾਪਸੀ ਵੀ ਜਾਣਾ ਵਾ, ਤੇ ਮੈਂ ਉਹਨੂੰ ਕਿਹਾ ਕਿ ਜ਼ਰੂਰ ਰਾਈਡ ਬੁੱਕ ਕਰਨੀ ਤੇ ਮੇਰੇ ਨਾਲ ਹੀ ਵਾਪਸੀ ਚੱਲ ਜਿਓ। ਸੋ ਹੁਣ ਆਉਣ ਜਾਣ ਦਾ ਉਹਦਾ ਖਰਚਾ ਜਿਹੜਾ ਹੈਗਾ ਵਾ, ਉਹਨੇ ਮੈਨੂੰ ਪੇ ਕਰ ਦੇਣਾ ਵਾ। ਲਾਸਟ ਰਾਈਡ ਜਿਹੜੀ ਮੈਨੂੰ ਹੈਗੀ ਸੀ, ਉਹ ਪਈ ਸੀ ਆਪਣੀ ਏਅਰਪੋਰਟ ਰੋਡ ਦੀ ਫੇਰ, ਤੇ ਉਹ ਵੀਰ ਦੀ ਹੈਗੀ ਜਿਹੜੀ ਲੋਕੇਸ਼ਨ ਦੋ ਵਾਰੀ ਗਲਤ ਪੈ ਗਈ, ਤੇ ਹੁਣ ਉਹ ਕਰਤੀ ਆਪਾਂ ਡਰੋਪ ਆਊਟ। ਡਰੋਪ ਆਊਟ ਕਰਨ ਤੋਂ ਬਾਅਦ ਫਿਰ ਆਪਾਂ ਗਏ ਜੱਸੀ ਕੋਲ, ਜੱਸੀ ਨੂੰ ਮਿਲ ਮੁਲ ਕੇ, ਸਾਰੇ ਯਾਰ ਦੋਸਤਾਂ ਮਿਲ ਕੇ ਨੀਂਦ ਜਿਹੀ ਆਉਂਦੀ ਪਈ ਤੇ ਹੁਣ ਮੈਂ ਆ ਗਿਆ ਘਰ ਤੇ ਕਰਨ ਲੱਗਾ ਰੈਸਟ। ਸੋ ਕਿਵੇਂ ਦਾ ਲੱਗਿਆ ਵਲੋਗ ਜ਼ਰੂਰ ਦੱਸਿਓ। ਮਿਲਦੇ ਆਪਾਂ ਨੈਕਸਟ ਵਲੋਗ ਨਾਲ। ਓਕੇ, ਟਾਟਾ।